ਹੈਲੋ ਗਾਇਸ, ਆ ਦੇਖੋ ਆ
ਹੱਸਣ ਦੀ ਤਾਂ ਕੋਈ ਗੱਲ ਨਹੀਂ ਹੈਗੀ, ਤੂੰ ਹੱਸਦਾ ਕਾਹਤੋਂ?
ਇੱਕ ਮਿੰਟ ਗਾਇਸ, ਤੁਹਾਨੂੰ ਇੱਕ ਇੱਕ ਚੀਜ਼ ਦਿਖਾਉਣਾ। ਸਿੱਧੇ ਖੜੋ, ਆ ਤੁਹਾਨੂੰ ਸਿੱਧੇ ਆ ਨਾ, ਬਸ ਆ ਚੈੱਕ ਕਰੋ
ਨਹੀਂ ਨਹੀਂ, ਹੈ ਹੀ ਨਹੀਂ
ਗਾਇਸ, ਆ ਚੈੱਕ ਕਰੋ। ਆ ਦੇਖੋ ਗਾਇਸ,
ਨਾ, ਹੈ ਹੀ ਨਹੀਂ, ਹੈ ਹੀ ਨਹੀਂ, ਉਹਦਾ ਵਿੱਚ ਆ, ਵਿੱਚ ਆ।
ਆ ਵਿੱਚ ਨਹੀਂ, ਅੰਦਰ ਖਿੱਚਿਆ ਗਾਇਸ।
ਬਾਈ ਯਾਰ ਮੇਰੀ ਗੱਲ ਸੁਣ ਕਨਵਰ, ਤੂੰ ਕਿੱਥੋਂ ਆਇਆ?
ਦੇਖੋ ਹਮ ਮੈਂ ਇੱਥੋਂ ਹੀ ਆ,
ਇਦੋਂ ਪਹਿਲਾਂ ਕਿੱਥੋਂ ਆਇਆ?
ਮੈਂ ਇੱਥੋਂ ਹੀ ਆ, ਮੈਂ ਲੁਧਿਆਣੇ ਰਹਿੰਦਾ।
ਟਿਊਸ਼ਨ ਤੋਂ।
ਅੱਛਾ ਅੱਛਾ ਗਾਇਸ, ਇਹ ਤੋਂ ਪਹਿਲਾਂ ਮੈਂ ਟਿਊਸ਼ਨ ਗਿਆ ਸੀ, ਠੀਕ ਹੈ, ਤੇ ਮੇਰੇ ਮੈਡਮ ਦੇ ਮੁੰਡੇ ਤਾਂ ਬੜੇ ਸੀ, ਅਸੀਂ ਬਹੁਤ ਇੰਜੋਏ ਕੀਤਾ।
ਹਾਂ,
ਘੱਟੋ ਘੱਟ ਮੈਂ ਅੱਧ- ਮੈਂ ਇੰਜੋਏ ਕੀਤਾ।
ਡਰਿੰਕ ਕੀਤੀ? ਅੱਛਾ, ਮੈਂ ਕਿਹਾ ਕਿਤੇ ਛੋਟੇ ਬੱਚੇ ਡਰਿੰਕ ਕਰ।
ਅਸੀਂ ਅੱਧ- ਉਹਦਾ ਵੱਡਾ ਉਹਦਾ ਵੱਡਾ ਪੈਕੇਟ ਸੀਗਾ ਉਹਦੇ ਕੋਲ ਮੈਲੋਡੀ ਦਾ ਪੰਜਾਹ, ਉਹਦੇ ਚ ਨਾ ਸੌ ਟੌਫੀਆਂ ਸੀਗੀਆਂ, ਠੀਕ ਆ, ਮੈਂ ਠੀਕ ਆ, ਮੈਲੋਡੀ ਮੈਲੋਡੀਆਂ ਸੀਗੀਆਂ ਉਹਦੇ ਕੋਲੇ, ਠੀਕ ਆ, ਤੇ ਅਸੀਂ ਘੱਟੋ ਘੱਟ ਵੀਹ ਤੋਂ ਇੱਕੀ ਖਾ ਗਏ।
ਕਾਹਦਾ? ਕਾਹਦੀਆਂ ਸੱਟਾਂ ਹੋ ਗਈਆਂ ਖਵਾ ਦੇ? ਹਾਂ, ਮੈਨੂੰ ਲੱਗਦਾ ਜਾਵੇਂਗਾ ਬਾਥਰੂਮ ਵਿੱਚ ਜਿਹੜੇ ਹਿਸਾਬ ਨਾਲ ਖਾ ਲੀਆਂ।
ਨਹੀਂ, ਉਹ ਤਾਂ ਉਹੀ ਖਾ ਲਈਆਂ ਸੀ ਗਾਇਸ।
ਯਾਰ ਬਸ ਬਣਾ ਬਣਾ ਕੋਲੇ ਸੌਫਟਵੇਅਰ ਆ। ਉਹ ਯਾਰ ਭੈਣ ਹੋਣੀ ਤਾਂ ਅੱਗੇ ਨਹੀਂਗੀ।
ਉਹ ਨਹੀਂ ਯਾਰ, ਉਹ ਥੋੜੀ ਹੈ, ਆਉਣਾ ਤਾਂ ਉਹਨਾਂ ਨੇ ਇੱਧਰੋਂ ਆ।
ਓਕੇ ਓਕੇ, ਤੇ ਮੇਰੀ ਗੱਲ ਸੁਣ, ਤੇ ਆਪਾਂ ਕਿੱਥੇ ਜਾ ਰਹੇ ਹਾਂ ਅੱਜ?
ਹੂੰ ਆਪਾਂ ਗਾਇਸ ਆ ਤੁਹਾਨੂੰ ਦੱਸਣਾ ਭੁੱਲ ਗਏ, ਇਹੀ ਤਾਂ ਜਾਣ ਗਾਇਸ, ਅਸੀਂ ਨਾ ਬਸੰਤ ਬਸ ਬਸ ਅਸੀਂ ਬਸੰਤ ਵਾਲੇ ਨੇ ਜਾ ਰਹੇ।
ਮਕਲਾਵੀ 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 ਮਕਲਾ ਆ ਬਕਲਾਵੀ
ਉਹ ਬਕਲਾਵੀ ਆ ਮਕਲਾ ਮਕਲਾਵੀ ਮਕਲਾਵੀ ਬਕਲਾਵੀ ਚੱਲੇ ਗਾਇਸ ਅਸੀਂ।
ਬਕਲਾਵੀ ਚੱਲਿਆ ਹੈ, ਬਕਲਾਵੀ ਚੱਲਿਆ ਅਸੀਂ, ਬੱਕਰੀਆਂ ਵਾਲਾ ਬਕਲਾਵੀ ਚੱਲਿਆ।
ਹਾਂ ਹੂੰ ਗਾਇਸ, ਅਸੀਂ ਬਕਲਾਵੀ ਚੱਲੇ ਆ। ਗਾਇਸ, ਅਸੀਂ ਬਕਲਾਵੀ ਚੱਲੇ ਆ।
ਗਾਇਸ ਤੁਹਾਨੂੰ ਖਵਾ ਤਾਂ ਨਹੀਂ ਸਕਦੇ ਅਸੀਂ, ਤੁਹਾਨੂੰ ਦਿਖਾ ਸਕਦੇ ਹਾਂ ਕੀ ਕੀ ਖਾਧਾ ਹਨਾ।
ਗਾਇਸ, ਇਹ ਥੋੜੇ ਨਾ
ਮਤਲਬ ਕਿ ਉਹਦਾ ਉਹਦਾ ਫਾਇਦਾ ਕੀ ਅਸੀਂ ਉਸਤਾਦ ਚੇਲੇ ਤੁਸੀਂ ਸਾਰੇ ਇਕੱਠੇ ਹੋ ਜਾਓ, ਤੁਸੀਂ ਸਾਡਾ ਤਾਂ ਵੀ ਨਹੀਂ ਕੁਛ ਵਿਗਾੜ ਸਕਦੇ।
ਸਹੀ ਗਾਇਸ, ਅਸੀਂ
ਮਤਲਬ ਕਿ ਖਾਣ ਪੀਣ ਨੂੰ ਕਹਿੰਦੇ ਆ ਅਸੀਂ, ਪਨੀਰ ਚਿਕਨ, ਉਹ ਇਕੱਠੇ ਹੋ ਜਾਓ ਤਾਂ ਵੀ ਨਹੀਂ ਤੁਸੀਂ ਸਾਡਾ ਕੁਛ ਵਿਗਾੜ ਸਕਦੇ ਢਿੱਡ ਦਾ।
ਗਾਇਸ ਤੁਹਾਨੂੰ ਹਾਂ ਗਾਇਸ ਤੁਹਾਨੂੰ ਅਸੀਂ ਦੱਸ, ਇੱਕ ਮਿੰਟ, ਤੁਹਾਨੂੰ ਇੱਕ ਗੱਲ ਦੱਸਦੇ ਆ। ਸਾਡੇ ਕੋਲ ਨਾ ਡਿਫੈਂਡਰ ਕਿਹੜੀ ਐਲਸੀ, ਹਾਂ ਸਾਡੇ ਕੋਲ ਨਾ ਐਲਸੀ ਖੜੀ ਆ।
ਐਲ ਸੀ ਆਇਆ ਤੁਸੀਂ?
ਆ ਦੇਖੋ ਗਾਇਸ, ਸਾਡੀ ਐਲਸੀ ਚੈੱਕ ਕਰੋ ਗਾਇਸ, ਆਹ ਦੇਖੋ ਐਲਸੀ ਆ ਇਹ, ਉਹੀ ਨਾ ਸਮਝ ਲਿਆ ਇਹਨੂੰ, ਐਲਸੀ ਆ ਇਹ।
ਹਾਂ, ਨੰਬਰ ਨਾ ਦਿਖਾਈ, ਨੰਬਰ ਨਾ ਦਿਖਾਈ, ਐਵੇਂ ਮਗਰ ਲੱਗ ਜਾਣਗੇ ਤੈਨੂੰ ਪਤਾ, ਐਵੇਂ ਤੇ ਆਪਣਾ ਟਾਈਮ ਟੂਮ ਚੱਕ ਦੇਣ, ਫਿਰ ਐਵੇਂ ਅਸਲਾ ਅਸਲਾ ਕੱਢਣਾ ਪਵੇ ਆਪਣਾ ਰੁਤਬਾ ਕਰਨਾ।
ਮੈਂ ਕਿਹੜਾ ਦਿਖਾਉਣ ਲੱਗਿਆ, ਪਤਾ ਹੋਏ ਨੂੰ ਟਾਈਮ ਚੱਕ ਕੇ ਉਹ ਜੋ ਉਹ ਪਿੱਛੇ ਨਾ ਨੰਬਰ ਆ ਗਿਆ ਗੱਡੀ ਦਾ, ਉਹ ਕਰ ਦਿਓ, ਬਲਰ ਕਰ ਦਿਓ, ਬਲਰ ਬਲਰ ਕਰ ਦਿਓ ਗਾਇਸ।
ਉਹ ਤਾਂ ਕੱਟ।
ਮੈਂ ਸਿੱਧਾ ਹੀ ਕਿਹਾ ਬਲਰਲ ਕਰ ਦਿਓ, ਇਹ ਐਵੇਂ ਉਹ ਕਰੀ ਜਾਂਦੇ।
ਉਹ ਨਹੀਂ ਨਹੀਂ, ਇਹਨੇ ਵੀਹ ਇੱਕੀ ਮੈਲ ਦੀ ਟੌਫੀਆਂ ਖਾਧੀਆਂ ਵੀ ਇਹਨੇ ਤਾਂ ਕਰਕੇ ਬੋਲਣ ਲੱਗ ਗਿਆ ਇਹ ਏਦਾਂ।
ਲੈ ਇਹ ਗਾਇਸ ਜਦੋਂ ਕੋਈ ਬੋਲੀ ਜਾਂਦੇ ਗਾਇਸ, ਲੋ ਗਾਇਸ ਪੈਨ
ਯਾਰ ਮੇਰੀ ਗੱਲ ਸੁਣ ਬਾਈ, ਮਤਲਬ ਕਿ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ, ਠੀਕ ਆ, ਤੁਹਾਨੂੰ ਦਿਖਾਵਾਂਗੇ ਅਸੀਂ ਕੀ।
ਤੁਹਾਨੂੰ ਕਾ- ਤੁਹਾਨੂੰ ਕੋਲ ਦਿਖਾਵਾਂਗੇ, ਤੁਹਾਨੂੰ ਤੁਹਾਨੂੰ ਖਵਾ ਨਹੀਂ ਸਕਦੇ ਅਸੀਂ ਗਾਇਸ।
ਹਾਂ ਖਵਾ
ਇਹ ਥੋੜੇ ਨਾ ਬਸ ਉਹੀ ਹੈ ਬਸ ਗਾਇਸ, ਤੁਸੀਂ ਨਾ ਇਹਨੂੰ ਨਾ ਹਾਂ, we are only we are only kidding I guys, oh kidding
ਮਤਲਬ ਕਿ ਮਜ਼ਾਕ ਕਰਦੇ ਆ, ਮਜ਼ਾਕ ਕਰਦੇ ਆ। ਠੀਕ ਉਹ ਯਾਰ ਆ ਜਾ ਯਾਰ ਕੰਵਰ ਯਾਰ ਮੇਰੀ ਗੱਲ ਸੁਣ, ਆ ਵੀਡੀਓ ਇਹਦੇ ਵਿੱਚ ਹੀ ਐਡ ਕਰਨੀ ਆ ਜਾ।
ਗਾਇਸ, ਇਹਨਾਂ ਨਾਲ ਆਪਾਂ ਗੱਲ ਨਹੀਂ ਕਰਨੀ ਗਾਇਸ। ਗਾਇਸ ਨੂੰ ਜ਼ੂਮ ਦਿਖਾਉਂਦੇ ਆ, ਮੇਰੇ ਫੋਨ ਦਾ ਜ਼ੂਮ ਦਿਖਾਵਾਂ ਗਾਇਸ।
ਮੈਂ ਇੱਕ ਉਹ ਕਰਦਾ ਕੀ ਦਿਖਾਉਣਾ
ਜ਼ੂਮ।
ਇਹ ਕਹਿੰਦਾ ਐਸ ਚੌਵੀ ਜ਼ੂਮ ਦਿਖਾਉਣਾ। ਆਏ ਕੱਟਾ ਤਾਂ ਇਹਦੇ ਤੋਂ ਆਪ ਦਿਖਦਾ ਨਹੀਂ ਹੈਗਾ ਮੱਝ ਵਾਲਾ, ਕਹਿੰਦਾ ਜ਼ੂਮ ਦਿਖਾਉਂਦਾ। ਉਹ ਬਾਈ ਜ਼ੂਮ ਜ਼ੂਮ ਕੁਛ ਨਹੀਂ, ਅਸਲ ਵਿੱਚ ਤੁਹਾਨੂੰ ਜੇ ਅਸੀਂ ਮੋਬਾਈਲ ਦਿਖਾਤਾ ਵੀ ਅਸੀਂ ਕਿਹੜੇ ਨਾਲ ਬਲੌਗ ਬਣਾਉਂਦੇ ਆ, ਫਿਰ ਤੁਸੀਂ ਹੱਸੋਗੇ ਸਾਡੇ ਤੇ।
ਫਿਰ ਲੈ ਗਾਇਸ, ਆ ਦੇਖੋ, ਆ ਸਾਡਾ ਕਿਲਰ ਆ ਗਾਇਸ।
ਇਹ ਹੈਗਾ ਬਾਈ,
ਇਹ ਕਿੱਲ ਕਰਦਾ, ਇਹ ਕਿੱਲ ਕਰਦਾ, ਤੁਹਾਨੂੰ ਹੀ ਲੱਗਦਾ ਇਹ ਕਿੱਲ ਕਰਦਾ।
ਡਰਦਾ ਭੱਜ ਵੀ ਗਿਆ।
ਹੂੰ
ਚੱਲ ਕਦੇ ਕਰਦਾ, ਉਹਦਾ ਮੋਕ ਮਾਰ ਗਿਆ। ਮੇਰੀ ਗੱਲ ਸੁਣ ਬਾਈ,
ਇੱਧਰ ਆਇਓ।
ਉਹ ਯਾਰ ਆਹ ਆਪਣੀ ਗੱਡੀ ਦਾ ਲਾਏ ਦਿਖਾ ਜਿਹੜਾ ਪਤਾ ਲਾ ਕੇ ਲੈ ਕੇ ਆਂਦਾ ਆਪਾਂ।
ਆ ਦੇਖੋ, ਲਾਈਟ ਚੈੱਕ ਕਰੋ ਬਾਈ, ਇਹਦੇ ਪੰਦਰਾਂ ਲੱਖ ਦੇ ਆ, ਉਹਨਾਂ ਦੀ ਗੱਡੀ ਨਹੀਂ ਆਉਣੀ ਜਿੰਨੇ ਦੇ ਲਾਏ।
ਨਾ ਨਾ ਬਾਈ, ਅਸੀਂ ਨੇ ਇਹ ਵੀਹ ਇੰਚੀ ਪਵਾਇਆ ਇਹ ਚ,
ਸੱਚੀ ਗਾਇਸ, ਵੀਹ ਇੰਚੀ ਹੈ।
ਵੀਹ ਇੰਚੀ ਆ ਬਾਈ, ਉਹ ਚੌਵੀ ਇੰਚੀ ਪਵਾਇਆ ਐਲ ਸੀ ਚ।
ਆਓ, ਐਲਸੀ ਚੈੱਕ ਕਰੋ ਗਾਇਸ।
ਚੈੱਕ ਕਰਾ ਦੇ ਯਾਰ, ਲੋ ਪ੍ਰੋਫਾਈਲ ਆ।
ਆ ਲਓ ਗਾਇਸ।
ਹੂੰ, ਬਾਰਾਂ ਲੱਖ ਦਾ ਤਾਂ ਅਗਲਾ ਟਾਇਰ ਟਾਇਰ ਹੀ ਆ।
ਗਾਇਸ, ਇਹ ਥੋੜਾ ਜ਼ਿਆਦਾ ਹੀ ਅੱਗੇ ਤੱਕ।
ਬਾਰਾਂ ਦੀਆਂ ਚੌਵੀ। ਇੱਕ ਜੰਤਰ ਵੀ ਦਿਖਾਵਾਂਗੇ ਯਾਰ ਕਣਵਰ ਇਹਨਾਂ ਨੂੰ ਆਪਾਂ। ਸਮਝ ਗਿਆ ਤੂੰ?
ਮੈਂ ਸਮਝ ਗਿਆ।
ਹਾਂ ਚਲੋ ਯਾਰ, ਕਿੰਨੇ ਵੱਜ ਗਏ?
ਖੜ ਜਾਓ।
ਚੱਲ ਯਾਰ ਮੈਂ ਚੱਲਿਆ।
ਲੈ ਬਸੰਤ ਤੇ ਜਾ ਕੇ ਫੇਰ ਜਾਇਓ।
ਹੋਰ ਯਾਰ ਮੈਂ ਯਾਰ ਬਾਹਰ ਦਾ ਖਾਣਾ ਪਸੰਦ ਨਹੀਂ ਹੈਗਾ ਮੈਨੂੰ।
ਹਾਂ, ਉਹ ਗੱਲ ਲੱਗਾ ਤੁਸੀਂ
ਮੈਨੂੰ ਤਾਂ ਖਿਚੜੀ ਵਗੈਰਾ, ਫੋਕੇ ਚੌਲ ਤੇ ਬ੍ਰੈਡਾਂ 'ਚ ਘੋਲ ਕੇ ਦੁੱਧ,
ਇਹਨਾਂ ਇਹਨਾਂ ਚ ਕਿਹੜੀ ਚੀਜ਼ ਨੂੰ ਪਸੰਦ ਨਹੀਂ ਕਰਦੇ?
ਕਿਸੇ ਚੀਜ਼। ਯਾਰ ਲਾਈਟ ਬਾਹਲੀ ਪੈਂਦੀ ਆ।
ਸਿਨੇਮੈਟਿਕਸ ਲੈਣੇ।
ਨਹਿਰ ਨਹੀਂ, ਨਹਿਰ
ਗਾਇਸ, ਨਹਿਰ ਤੋਂ ਬ੍ਰਾਂਡ ਲਿਆ ਹੋਇਆ ਇਹ।
ਕਿਹੜੀ ਨਹਿਰ ਤੋਂ?
ਉੱਥੇ ਉਹ ਕਿ- ਕਿਹੜਾ ਗੁਰਦੁਆਰਾ, ਉਹ ਜਿਹੜਾ ਗੁਰਦੁਆਰੇ ਕੋਲ ਨਹਿਰ, ਉਹ ਯਾਰ ਜਿਹੜਾ ਮਿਲਕ ਬਲੈਂਡ, ਹਾਂ, ਉੱਥੋਂ ਲਿਆ ਹੋਇਆ ਗਾਇਸ ਇਹ।
ਦੁੱਖ ਨਿਵਾਰਨ। ਹਾਂ, ਜਿਹੜਾ ਉਹ ਘੰਟਾ ਘਰ ਚੌੜੇ ਬਾਜ਼ਾਰ ਤੋਂ। ਬਸ ਇਹ ਆਇਆ ਸੀ ਦੋ ਸੌ ਅੱਸੀ ਦਾ।
ਹੂੰ ਗਾਇਸ, ਪਰ ਇਹ ਕੈਨੇਡਾ ਤੋਂ ਆ, ਇਹ ਕੈਨੇਡਾ ਤੋਂ ਆਈ ਵੀ ਆ। ਇਹਨਾਂ ਨਾਲ ਥੋੜੀ ਮੈਂ ਬਜਾ ਉੱਥੋਂ ਲੈਣਾ ਨਹਿਰਾਂ ਤੋਂ।
ਨਹੀਂ ਨਹੀਂ ਬਾਈ, ਸੇਮ ਸੇਮ ਹੀ ਆ ਬੰਦੇ ਅਸੀਂ, ਮਤਲਬ ਕਿ ਸੇਮ ਸੇਮ ਹੀ ਆ, ਮਤਲਬ ਕਿ ਇਹ ਵੀ ਸੇਮ ਹੀ ਆ, ਅਸੀਂ ਇਕੱਠੇ ਹੀ ਗਏ ਸੀ ਲੈਣ। ਐਵੇਂ ਨਾ ਕਿਤੇ ਸਮਝਿਓ ਵੀ ਇਹ ਜਾਰਡਨ ਪਾਈ ਫਿਰਦਾ, ਇਹ ਤਾਂ ਅਸੀਂ ਉੱਥੋਂ ਦਸ ਰੁਪਈਆਂ ਦਾ ਸਟਿੱਕਰ ਲਵਾਇਆ ਉੱਥੇ ਆਪਣੇ ਸਾਡੇ ਲਾਉਂਦੇ ਆ ਇੱਥੇ ਸਾਡੇ ਘਰ ਦੇ ਨਾਲ ਹੀ ਇੱਕ ਬੰਦਾ ਬੈਠਾ, ਉਹ ਮਸ਼ੀਨ ਨਾਲ ਅਟੈਚ ਕਰ ਦਿੰਦਾ ਏ। ਇਹ ਤਾਂ ਇਹਦਾ ਉੱਚੀ ਵਾਲਾ ਬ੍ਰਾਂਡ ਬਰਬਰੀ ਬਣਾਉਣ ਨੂੰ ਫਿਰਦਾ ਸੀ। ਮੈਂ ਕਿਹਾ ਰਹਿਣ ਦੇ ਪਰ ਲੂਈ ਵਟਾਉਣ, ਹਾਂ ਉਹ ਹੀ ਲੂਈ।
ਨਹੀਂ ਭਾਈ, ਇਹ ਲੂਈ ਵੀ ਤੁਹਾਨੂੰ ਬਣਾਉਣ ਨੂੰ ਫਿਰਦੇ ਸੀ। ਗਾਇਸ, ਉਹਦੇ ਬੂਟ ਚੈੱਕ ਕਰ ਲਓ ਬਾਈ, ਜੰਪ ਮੈਨ ਦੇ, ਜੰਪ ਮੈਨ।
ਇਹ ਵੀ ਬਾਈ ਉੱਥੇ ਹੀ ਲਏ ਆ ਅੱਜ ਇੱਥੇ ਆਹ ਸਬਜ਼ੀ ਮੰਡੀ ਲੱਗਦੀ,
ਗਾਇਸ, ਇਹ ਨਾ ਬਹੁਤ ਜ਼ਿਆਦਾ ਹੋ ਰਿਹਾ। ਕੁੱਟ ਤੇ ਕੁੱਟ ਤੇ ਕੁੱਟ ਤੇ ਕੁੱਟ ਤੇ। ਗਾਇਸ, ਇਹਨੂੰ ਕੁੱਟੀ ਕੁੱਟ ਗਈ।
ਸਬਜ਼ੀ ਮੰਡੀ ਚੋਂ ਲਿਆ ਯਾਰ।
ਹਾਂ, ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਚੱਲਿਆ ਵਾ।
ਬਾਈ, ਇਹ ਕੈਨੇਡਾ ਚੋਂ ਆਇਆ ਬਾਈ, ਕੈਨੇਡਾ ਚੋਂ ਆਇਆ। ਆ ਜਾ ਯਾਰ।
ਗਾਇਸ, ਕੈਨੇਡਾ ਜਾ ਆਇਆ ਗਾਇਸ, ਦੇਖਿਓ।
ਕਨਵਰ ਬੰਦ ਕਰ ਦੇ ਹੁਣ ਬਲੌਗ ਫਿਰ ਮੈਂ ਤਾਂ
ਸੋ ਗਾਇਸ, ਮਿਲਦੇ ਹਾਂ। ਪੂਰੀ ਘੈਂਟ ਆ ਗਈ ਆ, ਲੈ ਲਈ ਬਸ।
ਲੈ ਲਈਏ। ਓਕੇ, ਲੱਗੀ ਆ ਨਾ।
ਪੂਰੀ। ਹੁਣ ਜੇ ਆ ਵੀ ਪਸੰਦ ਆ ਗਿਆ, ਵੀ ਲੈ ਲਾਂਗੇ।
ਕਿੰਨੀਆਂ ਹੋ ਗਈਆਂ? ਦੋ ਹੋ ਗਈਆਂ।
ਦੋ ਹੋ ਗਈਆਂ।
ਯੂ ਐਸ ਪੋਲੋ ਦੀਆਂ ਵਧੀਆ ਸ਼ਰਟਾਂ ਨੇ ਹਨਾ, ਟੀ ਸ਼ਰਟਾਂ ਵਧੀਆ ਨੇ।
ਯੈਸ, ਆ ਵੀ ਪੂਰੀ ਘੈਂਟ ਲੱਗੀ ਆ। ਠੀਕ ਆ, ਆ ਵੀ ਆਪਾਂ ਕਰ ਲਈ। Bye bye.
ਇੱਕ ਚੀਜ਼ ਮੇਰਾ ਇੱਕ ਖਰਾਬ ਹੋ ਗਿਆ, ਉਹ ਸ਼ੂ ਉਹਨੇ ਇੱਥੋਂ ਦੀ ਪਾੜਤੀ ਜਾਲੀ, ਤਾਂ ਦੋ ਜੋੜੇ ਪਿੱਛੇ ਦਿੱਤੇ ਆ। ਬਲੈਕ ਸੀ ਨਾ ਮੇਰੇ ਕੋਲ ਏਸੀ ਦਾ ਅਸੀਂ ਤਾਂ ਹੀ ਫਿਰ ਅਸੀਂ ਨਾਲ ਦੇ ਕੋਲ ਲੈ ਕੇ ਗਏ ਸ਼ੂਜ਼। ਇਹ ਕਿੰਨਾ ਲੱਗਾ?
ਆਹ ਵਧੀਆ।
ਚਲੋ ਦੋ ਤਾਂ ਹੀ ਲੈ ਲਿਓ।
ਹੈ ਵੀ ਨਾਲ ਲਿਮਿਟਿਡ ਐਡੀਸ਼ਨ ਆਰਟੀਕਲ ਹੈ। ਕਲਰ ਕਾਫੀ।